ਰੇਵਤੀ ਆਪਾਂ ਨਾਲ ਤੁਸੀਂ ਕੀ ਕਰਦੇ ਜੇ ਇਹ ਚਾਰ ਨਹੀਂ ਕੈਂਡੀ ਬਣਾ ਨੂੰ ਕੋਈ ਨਹੀਂ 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 ਕੋਈ ਉਹ ਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਟੀਮਾਕੂੜੀ ਦੇ ਵਿੱਚ ਫੋਰਸਾਂ ਵੱਡੇ ਪੱਧਰ ਤੇ ਆ ਵੇਖ ਲੋ ਦੂਰ ਤੱਕ ਫੋਰਸਾਂ ਜਿਹੜੀਆਂ ਸਵੇਰ ਮਨਿਹਰ ਸਾਹ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ ਜ਼ਮੀਨਾਂ ਦੇ ਵਿੱਚ ਖਤਾਨ ਪਾਈ ਜਾ ਰਹੇ ਆ ਬਗੈਰ ਜੋਗ ਮਾਫਜ਼ਾ ਦਿੱਤੇ ਆ ਸਿਰਫ ਜਿਹੜਾ 35-36 ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਕਵਰ ਕੀਤੀਆਂ ਜਾ ਰਹੀਆਂ ਆ ਕਿਸਾਨਾਂ ਦੀ ਮੰਗ ਆ ਵੀ ਜੋ ਬਜਾਰੀ ਰੇਟ ਆ ਉਹਦਾ 4 ਗੁਣਾ 30% ਉਜਾੜਾ ਪਤਾ ਨਾਲ ਜਿਹੜੇ ਬਾਕੀ ਰਹਿੰਦੇ ਮਸਲੇਆ ਨੂੰ ਹੱਲ ਕਰਕੇ ਟਿਊਬਲ ਕਨੈਕਸ਼ਨ ਆ ਜ਼ਮੀਨ ਦੋ ਫਾੜ ਆ ਪਾਣੀ ਦਾ ਪ੍ਰਬੰਧ ਦੀ ਆ ਸਿੰਚਾਈ ਦੇ ਪ੍ਰਬੰਧ ਦੀ ਆ ਸਭ ਆਰਦਾ ਖਾਲਾਂ ਸਾਰੀਆਂ ਢਾਡ ਦਿੱਤੀਆਂ ਗਈਆਂ ਆ ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਐਸ ਵੇਲੇ ਜ਼ਬਰ ਤੇ ਉਤਰ ਆਇਆ ਆ ਐਸ ਵੇਲੇ ਵੱਡੀ ਪੱਧਰ ਤੇ ਜਿਹੜੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਿਸ਼ਾਣੀ ਆ ਕੇ ਗੱਲਬਾਤ ਕਰ ਰਹੇ ਆ ਨਾਲ ਜੁਨਾ ਦੇ ਪ੍ਰਧਾਨ ਆ ਤੇ ਜਥੇਬੰਦ ਸਾਥੀ ਜਿਹੜੇ ਆ ਤਾਂ ਮੈਂ ਤਰੀਕੇ ਨਾਲ ਇੱਥੇ ਰੁਕੇ ਪਏ ਆ ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ ਸਾਰੇ ਆਗੂਆਂ ਨੂੰ ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਹੋ ਇਹ ਜ਼ਮੀਨ ਦੀ ਆਪਣੀ ਹੋਣ ਦੀ ਲੜਾਈ ਆ ਇਹ ਲੜ ਰਹੀ ਆ ਜਥੇਬੰਦੀ ਨੇ ਸਾਰੇ ਪਹੁੰਚਣ ਇੱਥੇ ਹਾਂਜੀ ਕੀ ਕਹਿਣਾ ਚਾਹੁੰਦੇ ਆ ਤੁਹਾਡੇ ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ ਜੀ ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ ਭਗਵਾਨਤਮਾਨ ਸਰਕਾਰ ਨੇ ਪੱਗਾਂ ਜੀ ਕਪੜੇ ਵੀ 파ੜੇ ਤੇ ਕਕਾਰ ਵੀ ਤੋੜੇ ਜੀ ਅੱਜ ਪੰਜਾਬ ਦੀ ਧਰਤੀ ਤੇ ਜ਼ਮੀਨਾਂ ਦੇ ਜਾਏ ਜਿਹੜੋ ਜ਼ਮੀਨਾਂ ਬਚਾਉਣ ਲਈ ਗਾਂ ਵਧੇ ਆ ਉਹਨਾਂ ਦੀ ਆਵਾਜ਼ ਦੁਰਦਸ਼ਾ 92 ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਦਾਰਾਂ ਦੇ ਮਾਲਕਾਂ ਨੇ ਅੱਜ ਤੁਸੀਂ ਉਹਨਾਂ ਦਾ ਚੋਰ ਕਾਣ ਕੀਤਾ ਭਗਵੰਤ ਸਿੰਘ ਪੁਲਾਇਆ ਨਹੀਂ ਜਾਊਗਾ ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਚੜ ਪੁੱਟੀ ਜਾਊਗੀ ਲੋਕ ਕਦੇ ਮਾਫ਼ੀ ਕਰਨਗੇ ਪੰਜਾਬ ਨਾਲ ਧੱਕਾ ਕੀਤਾ ਕਰਨ ਮਾਫੀ ਕਰਨੀ